ਹਰਿਆਣਾ ਦੀ ਵੱਖਰੀ ਕਮੇਟੀ ਮਾਮਲੇ 'ਚ ਇੱਕ ਵੱਡੀ ਡਿਵੈਲਪਮੈਂਟ ਹੋਈ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਹਰਿਆਣਾ ਕਮੇਟੀ ਦੇ ਲੀਡਰਾਂ dildar singh nalvi ਤੇ jagdish singh jhinda ਅਤੇ ਨਾਲ ਹੀ ਇਸ ਕਮੇਟੀ ਬਾਰੇ ਰਿਪੋਰਟ ਦੇਣ ਵਾਲੇ ਹਰਿਆਣਾ ਦੇ ਵਿੱਤ ਮੰਤਰੀ harminder singh dhatha ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ। ਅਕਾਲ ਤਖਤ ਸਾਹਿਬ ਤੇ ਕੱਲ ਨੂੰ 11 ਵਜੇ ਉਹਨਾਂ ਨੂੰ ਸੱਦਿਆ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ABP ਸਾਂਝਾ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਸਮਝਾਇਆ ਜਾਏਗਾ ਕਿ ਸਿੱਖ ਇਤਿਹਾਸ 'ਚ ਅਜਿਹੇ ਕਾਲੇ ਕਾਰਨਾਮੇ ਨਾ ਕੀਤੇ ਜਾਣ ਜਿਸ ਕਾਰਨ ਸਿੱਖ ਕੌਮ ਵੰਡੀ ਜਾਵੇ, ਯਾਨੀ ਕਿ ਵੱਖਰੀ ਕਮੇਟੀ ਨਾ ਬਣਾਈ ਜਾਵੇ। ਇਸ ਬਾਰੇ ਉਹਨਾਂ ਨੂੰ ਸਲਾਹ ਦਿੱਤੀ ਜਾਏਗੀ। ਅਗਰ ਉਹ ਸਲਾਹ ਨਹੀਂ ਮੰਨਦੇ ਤਾਂ ਆਉਣ ਵਾਲੇ ਦਿਨਾਂ 'ਚ ਕੋਈ ਕਾਰਵਾਈ ਵੀ ਹੋ ਸਕਦੀ ਹੈ। ਸਾਡੇ ਸੂਤਰਾਂ ਨੇ ਦੱਸਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਉਣ ਵਾਲੇ ਦਿਨਾਂ 'ਚ ਇਹਨਾਂ 'ਚੋਂ ਕਿਸੇ ਲੀਡਰ ਨੂੰ ਤਨਖਾਹੀਆ ਵੀ ਕਰਾਰ ਦੇ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਹਰਿਆਣਾ ਦੀ ਕਮੇਟੀ ਦਾ ਮਾਮਲਾ ਚੱਲ ਰਿਹਾ, ਜਿਸ ਤਰ੍ਹਾਂ 6 ਤਰੀਕ ਨੂੰ ਐਲਾਨ ਹੋਣ ਦੀ ਸੰਭਾਵਨਾ, ਐਲਾਨ ਹੋ ਸਕਦਾ, ਉਹਨੂੰ ਰੋਕਣ ਲਈ ਇੱਕ ਹੀ ਸਟੈਪ ਆ। ਅਕਾਲੀ ਦਲ ਵੀ ਇਹਦਾ ਵਿਰੋਧ ਕਰ ਰਿਹਾ, ਐਸਜੀਪੀਸੀ ਵੀ ਇਹਦਾ ਵਿਰੋਧ ਕਰ ਰਹੀ ਹੈ, ਪਰ ਅਗਰ ਕਿਤੋਂ ਹਥਿਆਰ ਚੱਲ ਸਕਦਾ, ਅਗਰ ਕਿਤੋਂ ਫੈਸਲਾ ਆ ਸਕਦਾ ਤਾਂ ਉਹ ਅਕਾਲ ਤਖਤ ਸਾਹਿਬ ਤੋਂ ਆ ਸਕਦਾ। ਅਕਾਲ ਤਖਤ ਸਾਹਿਬ ਅਗਰ ਕਿਸੇ ਨੂੰ ਤਨਖਾਹੀਆ ਕਰਾਰ ਦਿੰਦਾ, ਯਾਨੀ harminder singh dhatha ਅਗਰ ਹਰਿਆਣਾ ਦੇ ਵਿੱਤ ਮੰਤਰੀ ਤਨਖਾਹੀਆ ਕਰਾਰ ਦੇ ਦਿੱਤੇ ਜਾਂਦੇ ਨੇ, ਤਾਂ ਹੋ ਸਕਦਾ ਵਿਰਾਮ ਲੱਗ ਜਾਵੇ, ਹੋ ਸਕਦਾ ਇਹ ਕਮੇਟੀ ਨਾ ਬਣੇ। ਇਸ ਲਈ ਇਸ ਤਰ੍ਹਾਂ ਦਾ ਮਾਮਲਾ ਕੱਲ ਨੂੰ ਇਹ ਡਿਵੈਲਪਮੈਂਟ ਹੋਏਗੀ, ਕੱਲ ਨੂੰ ਬੁਲਾਇਆ ਜਾਏਗਾ। ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਅੰਦਰ ਸਿੱਖ ਰਾਜਨੀਤੀ ਦੇ ਅੰਦਰ, ਹਰਿਆਣੇ ਦੀ ਰਾਜਨੀਤੀ ਦੇ ਅੰਦਰ ਔਰ ਤਮਾਮ ਜਿਹੜੀ ਐਸਜੀਪੀਸੀ ਤੇ ਹਰਿਆਣਾ ਕਮੇਟੀ ਦੀ ਰਾਜਨੀਤੀ ਆ, ਇਸ ਅੰਦਰ ਨਵੀਆਂ ਡਿਵੈਲਪਮੈਂਟਸ ਹੋ ਸਕਦੀਆਂ ਨੇ। Yadvinder Singh, ABP news, Chandigarh.